ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਿਸ਼ਨ 2017 ਨੂੰ ਲੈ ਕੇ ਸਾਰੀਆਂ ਪ੍ਰਮੁੱਖ ਧਿਰਾਂ ਬਾਦਲ ਦਲ, ਕਾਂਗਰਸ, ਆਪ ਤੇ ਮਾਨ ਦਲ ਨੇ ਸਿਆਸੀ ਕਾਨਫਰੰਸਾਂ ਕੀਤੀਆਂ। ਇਹਨਾਂ ਸਿਆਸੀ ਕਾਨਫਰੰਸਾਂ ਨੇ ਕੀ ਸੁਨੇਹਾ ਦਿੱਤਾ, ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਨਾਲ ਸਿੱਖ ਦੀ ਪ੍ਰੀਤ ਤੋੜ ਨਿਭੀ ਜਾਂ ਫਿਰ ਸਿੱਖ ਇੱਕ ਵਾਰ ਫੇਰ ਟੁੱਟੀ ਗੰਢਾਉਣ 'ਚ ਫੇਲ ਹੋ ਗਿਆ?
ਬੀਬਾ, ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ 14 ਜਨਵਰੀ ਦੇ ਇਤਿਹਾਸ ਨੂੰ ਲੈ ਕੇ ਤੇ ਖਿਦਰਾਣੇ ਦੀ ਢਾਬ, ਭਾਈ ਮਹਾਂ ਸਿੰਘ ਤੇ 40 ਮੁਕਤਿਆਂ ਦੀ ਸ਼ਹਾਦਤ, ਮਾਈ ਭਾਗੋ ਦੀ ਲਲਕਾਰ, ਭਾਈ ਮਹਾਂ ਸਿੰਘ ਦਾ ਗੁਰੂ ਤੋਂ ਬਦਾਵਾ ਪੜਵਾਉਣਾ, ਟੁੱਟੀ ਗੰਢਾਉਣੀ, ਸੋ ਇਹ ਸਾਰਾ ਕੁਝ ਜਿਹੜਾ ਇੱਕ ਸਿੱਖ ਤੇ ਗੁਰੂ ਦਾ ਜਿਹੜਾ ਰਿਸ਼ਤਾ, ਸਿੱਖ ਦੀ ਜਿਹੜੀ ਗੁਰੂ ਨੂੰ ਸਮਰਪਿਤ ਭਾਵਨਾ, ਸਿੱਖ ਦਾ ਜਿਹੜਾ ਗੁਰੂ ਤੋਂ ਆਪਣੇ ਆਪ ਨੂੰ ਵਾਰਨਾ
ਜੀ,
ਇਹ ਅੱਜ ਦਾ ਇਤਿਹਾਸ ਸੀ। ਅੱਜ ਦੇ ਇਸ ਇਤਿਹਾਸ ਨੂੰ ਲੈ ਕੇ ਹੀ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਧਾਰਮਿਕ ਸਮਾਗਮ ਨੇ ਜਿਹੜੇ ਉਹ ਹਰ ਵਰੇ ਹੁੰਦੇ ਨੇ।
ਹਾਂਜੀ।
ਪਰੰਤੂ ਅੱਜ ਜਿਹੜਾ ਤੁਸੀਂ ਸਵਾਲ ਕੀਤਾ ਕਿ ਕਿਉਂਕਿ 2017 ਚੋਣਾਂ ਦਾ ਵਰ੍ਹਾ ਇਹ ਸ਼ੁਰੂ ਹੋ ਗਿਆ, ਤੇ ਚੋਣਾਂ ਦਾ ਵਰ੍ਹਾ ਸ਼ੁਰੂ ਹੋਣ ਕਾਰਨ ਸਾਰੀਆਂ ਸਿਆਸੀ ਧਿਰਾਂ ਨੇ ਮਤਲਬ ਆਪਣਾ ਸਾਰਾ ਜ਼ੋਰ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਤੇ ਲਾਤਾ ਤੇ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਵੱਲ ਜਿੰਨੀਆਂ ਗੱਡੀਆਂ ਗਈਆਂ, ਜਿੰਨੀਆਂ ਕਾਰਾਂ ਗਈਆਂ, ਜਿੰਨੇ ਮੋਟਰਸਾਈਕਲ ਗਏ, ਜਿੰਨੇ ਟਰੱਕ ਗਏ, ਜਿੰਨੀਆਂ ਟਰਾਲੀਆਂ ਗਈਆਂ, ਕਿਸੇ ਇੱਕ ਟਰਾਲੀ ਤੇ ਵੀ ਭਾਈ ਮਹਾਂ ਸਿੰਘ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਈ ਭਾਗੋ, 40 ਮੁਕਤੇ, ਕਿਸੇ ਇੱਕ ਟਰਾਲੀ ਤੇ ਵੀ ਉਹਨਾਂ ਦੇ ਨਾਮ ਦਾ ਕੋਈ ਬੈਨਰ, ਕੋਈ ਫਲੈਕਸੀ, ਕੋਈ ਬੋਰਡ ਨਹੀਂ ਸੀ ਲੱਗਿਆ ਕਿਸੇ ਇੱਕ ਤੇ ਵੀ ਸਾਰੀਆਂ ਗੱਡੀਆਂ ਤੇ ਆਪ ਪਾਰਟੀ ਆ, ਕਿਸੇ ਤੇ ਕਾਂਗਰਸ ਆ, ਕਿਸੇ ਤੇ ਬਾਦਲ ਦਲ ਆ, ਕਿਸੇ ਤੇ ਮਾਨ ਦਲ ਆ, ਮਤਲਬ ਸਾਰੀਆਂ ਸਿਆਸੀ, ਮਤਲਬ ਜਿੰਨੀਆਂ ਉੱਥੇ ਸੰਗਤਾਂ ਗਈਆਂ ਉਹ ਆਪਣੇ ਆਪ ਤੇ ਸਿਆਸੀ ਲੇਬਲ ਲਾ ਕੇ ਗਈਆਂ, ਸਿਆਸੀ ਫੱਟਾ ਲਾ ਕੇ ਗਈਆਂ, ਕੋਈ ਉੱਥੇ ਗੁਰੂ ਦਾ ਫੱਟਾ ਲਾ ਕੇ ਨਹੀਂ ਗਿਆ ਸੋ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਗੁਰੂ ਦੇ ਨਾਲੋਂ ਜਿਹੜੀ ਅਸੀਂ ਤੋੜ ਲਈ ਹੋਈ ਆ, ਉਹਨੂੰ ਗੰਢਾਉਣ ਦੇ ਵਿੱਚ ਸਿੱਖ ਕੌਮ ਪੰਥ ਹੈ ਜਿਹੜਾ ਉਹ ਇੱਕ ਵਾਰ ਫੇਰ ਬੁਰੀ ਤਰ੍ਹਾਂ ਫੇਲ ਹੋਇਆ।
ਹਾਂਜੀ, ਜੀ, ਜੀ। ਜੀ। ਹਾਂਜੀ,
ਅਸੀਂ ਸਿਰਫ ਤੇ ਸਿਰਫ ਸਿਆਸੀ ਘੁੰਮਣ ਘੇਰੀਆਂ 'ਚ ਫਸ ਗਏ ਹਾਂ।
ਹਾਂਜੀ।
ਸਾਡੀ ਜਿਹੜੀ ਮਤਲਬ ਪਹਿਲੀ ਸੋਚ ਆ ਜਾਂ ਸਾਡਾ ਪਹਿਲਾ ਮੰਤਵ ਆ, ਉਹ ਸਿਆਸੀ ਲਾਹੇ 'ਤੇ ਆ ਕੇ ਖੜ੍ਹ ਗਿਆ ਕਿ ਅਸੀਂ ਸਿਰਫ ਤੇ ਸਿਰਫ ਸਿਆਸੀ ਧਿਰਾਂ ਦੇ ਪਿਛਲੱਗ ਬਣ ਗਏ ਹਾਂ।
ਹਾਂਜੀ। ਜੀ।
ਸਿਆਸੀ ਧਿਰਾਂ ਨੇ ਜਿਹੜੀਆਂ ਉਹ ਉਹਨਾਂ ਦਾ ਆਪਣਾ ਸਿਆਸੀ ਮਨੋਰਥ ਆ, ਉਹਨਾਂ ਦਾ ਧਰਮ ਨਾਲ ਕੋਈ ਵਾਹ ਵਾਸਤਾ ਨਹੀਂ। ਸੋ ਜਿੱਥੋਂ ਤੱਕ ਮੈਂ ਜਿਹੜਾ ਅੱਜ ਦਾ ਸਮਾਗਮ ਸੀ, ਸਮੁੱਚਾ ਸਮਾਗਮ ਸੀ ਜਿਹੜਾ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਦਾ, ਖੰਦਰਾਣੇ ਦੀ ਢਾਬ ਮਾਈਨਸ ਰਹੀ ਆ ਉੱਥੇ।
ਹਾਂਜੀ।
ਗੁਰੂ ਨੂੰ ਦਿੱਤੇ ਬਦਾਵੇ ਨੂੰ ਪੜਵਾਉਣ ਦੀ ਭਾਵਨਾ ਅਲੋਪ ਰਹੀ ਆ ਉੱਥੇ।
ਜੀ।
ਮਾਈ ਭਾਗੋ ਦੀ ਲਲਕਾਰ ਸੁਣਨ ਤੋਂ ਕੰਨ ਆ ਜਿਹੜੇ ਉਹ ਸਾਰਿਆਂ ਦੇ ਬੰਦ ਰਹੇ ਨੇ।
ਜੀ।
ਤੇ ਫਿਰ ਗੁਰੂ ਦੇ ਨਾਲ ਟੁੱਟੀ ਆ ਜਿਹੜੀ ਉਹ ਕਿਸ ਰੂਪ 'ਚ ਗੰਢਾਈ ਜਾ ਸਕਦੀ ਸੀ, ਇਸ ਦਾ ਅੰਦਾਜ਼ਾ ਅਸੀਂ ਬਾਖੂਬੀ ਲਾ ਸਕਦੇ ਹਾਂ। ਕੌਮ ਇੱਕ ਵਾਰ ਫਿਰ, ਕਿਉਂਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਅੱਜ ਅਸੀਂ ਗੁਰੂ ਦੇ ਚਰਨਾਂ 'ਚ ਗਏ ਸੀ, ਆਪਦੀ ਟੁੱਟੀ ਗੰਢਾਉਣ ਗਏ ਸੀ, ਉਹ ਹਾਲਾਤ ਕੀ ਨੇ ਕਿ ਇੱਕ ਪਾਸੇ ਉਹ ਸਮਾਂ ਚੱਲ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਸਰੂਪ ਜਿਹੜੇ 1 ਜੂਨ ਨੂੰ ਚੋਰੀ ਹੋਏ ਜਾਂ ਉਸ ਤੋਂ ਬਾਅਦ ਚੋਰੀ ਹੋਏ ਜਾਂ ਉਸ ਤੋਂ ਬਾਅਦ ਉਹਨਾਂ ਦਾ ਕਤਲੇਆਮ ਹੋਇਆ, ਗੁਰਬਾਣੀ ਦੇ ਗੁਟਕਿਆਂ ਦੀ ਬੇਕਦਰੀ ਹੋਈ, ਹਾਲੇ ਤੱਕ ਉਹਦਾ ਕੋਈ ਸਿਰ ਬੰਨਾ ਨਹੀਂ ਲੱਗਿਆ।
ਹਾਂਜੀ। ਹਾਂਜੀ।
ਕੋਈ ਦੋਸ਼ਤ ਆ ਜਿਹੜਾ, ਕੋਈ ਦੋਸ਼ੀ ਆ ਜਿਹੜਾ, ਉਹ ਹਾਲੇ ਤੱਕ ਪਕੜ ਦੇ ਵਿੱਚ ਨਹੀਂ ਆਇਆ।
ਹਾਂਜੀ।
ਸਰਕਾਰ ਆ ਜਿਹੜੀ ਉਹਨੇ ਪੂਰੀ ਤਰ੍ਹਾਂ ਘੇਸਲ ਵੱਟ ਲਈ ਆ, ਕੋਈ CBI ਨੂੰ ਜਾਂਚ ਦੇਤੀ ਆ, ਕੋਈ SIT ਨੂੰ ਜਾਂਚ ਦੇਤੀ ਆ, ਕੋਈ ਕਿਸੇ ਸਾਬਕਾ ਜੱਜ ਨੂੰ ਜਾਂਚ ਦੇਤੀ ਆ।
ਜੀ।
ਇਸ ਤੋਂ ਇਲਾਵਾ ਨਤੀਜਾ ਜਿਹੜਾ ਉਹ ਕੌਮ ਦੀ ਝੋਲੀ 'ਚ ਕੋਈ ਨਹੀਂ ਪਿਆ। ਸੋ ਅਜਿਹੇ ਹਾਲਾਤਾਂ 'ਚ ਜਦੋਂ ਕੌਮ ਆਪਣੇ ਗੁਰੂ ਦੇ ਨਾਮ ਦਾ ਇੱਕ ਸੰਘਰਸ਼ ਆ ਜਿਹੜਾ ਉਹਨੂੰ ਮੈਂ ਸਮਝਦਾ ਕਿ ਹਾਰ ਕੇ ਗੁਰੂ ਦੇ ਚਰਨਾਂ 'ਚ ਗਈ ਸੀ, ਤੇ ਉਹਨੂੰ ਗੁਰੂ ਅੱਗੇ ਜੋਦੜੀ ਕਰਨੀ, ਗੁਰੂ ਤੋਂ ਸਮਰੱਥਾ ਲੈਣ ਦੀ ਗੱਲ ਆ ਜਿਹੜੀ ਉਹ ਕਿਤੇ ਦਿਖਾਈ ਨਹੀਂ ਦਿੱਤੀ। ਸਿਰਫ ਤੇ ਸਿਰਫ 2017 ਨੂੰ ਕਿਹਦੀ ਸਰਕਾਰ ਬਣੂਗੀ, ਕੀ ਹੋਊਗਾ ਕੀ ਨਹੀਂ, ਸਰਕਾਰ ਕੀ ਹੋਊਗਾ ਕੀ ਨਹੀਂ ਹੋਊਗਾ, ਇਹਦੀ ਵੀ ਗੱਲ ਨਹੀਂ ਹੋਈ।
ਹਾਂਜੀ।
ਸਿਰਫ ਤੇ ਸਿਰਫ ਉਹ ਸ਼ਕਤੀ ਪ੍ਰਦਰਸ਼ਨ ਆ ਜਿਹੜਾ ਉਹ ਹੋਇਆ। ਤੇ ਜਿਹੜੀ ਮੈਂ ਗੱਲ ਕੀਤੀ ਆ ਕਿ ਗੁਰੂ ਨਾਲ ਗੁਰੂ ਦੇ ਸਿੱਖ ਦੀ ਜਿਹੜੀ ਵਿਚਕਾਰਲੀ ਜਿਹੜਾ ਗੁਰੂ ਦੇ ਨਾਲ ਉਹਦਾ ਮਤਲਬ ਇੱਕ ਰਿਸ਼ਤਾ ਜਿਹੜਾ ਨਾਤਾ ਹੈ, ਜਿਹੜਾ ਉਹਦੇ ਨਾਲ ਪ੍ਰੀਤ ਦੀ ਜੁੜੀ ਹੋਈ ਆ, ਉਹ ਕਿਧਰੇ ਵੀ ਦਿਖਾਈ ਨਹੀਂ ਦਿੱਤੀ, ਉਹ ਪੂਰੀ ਤਰ੍ਹਾਂ ਅਲੋਪ ਰਹੀ ਆ।
ਹਾਂਜੀ। ਵੱਖ-ਵੱਖ ਧਿਰਾਂ ਵੱਲੋਂ ਪੂਰਾ ਜ਼ੋਰ ਲਾ ਕੇ ਸਿਆਸੀ ਕਾਨਫਰੰਸਾਂ ਕੀਤੀਆਂ ਗਈਆਂ, ਕਿਸ ਦਾ ਜ਼ਿਆਦਾ ਦਬਦਬਾ ਰਿਹਾ?
ਦੇਖੋ ਬੀਬਾ, ਇਹ ਤਾਂ ਮਤਲਬ ਜਿੰਨੀਆਂ ਵੀ ਉੱਥੇ ਸਿਆਸੀ ਕਾਨਫਰੰਸਾਂ ਹੋਈਆਂ ਨੇ, ਚਾਹੇ ਉਹ ਬਾਦਲ ਦਲ ਦੀ ਸੀ ਜਿਹੜੀ ਇਸ ਵੇਲੇ ਸਰਕਾਰ ਚਲਾ ਰਹੀ ਪਾਰਟੀ ਆ, ਚਾਹੇ ਕਾਂਗਰਸ ਦੀ ਸੀ ਜਿਹੜੇ ਸੁਪਨਾ ਦੇਖ ਰਹੇ ਆ ਕਿ ਅਗਲੀ ਸਰਕਾਰ ਹੋਣੀ ਆ, ਚਾਹੇ ਆਪ ਦੀ ਸੀ ਜਿਹੜੇ ਉਹ ਵੀ ਸੁਪਨਾ ਦੇਖ ਰਹੇ ਆ ਕਿ ਅਗਲੀ ਸਰਕਾਰ ਸਾਡੀ ਆ, ਚਾਹੇ ਉਹ ਮਾਨ ਦਲ ਦੀ ਸੀ, ਚਾਹੇ ਕਿ ਉਹਨੂੰ ਪੰਥਕ ਧਿਰਾਂ ਦੀ ਕਿਹਾ ਗਿਆ।
ਹਾਂਜੀ।
ਸੋ ਇਹਨਾਂ ਸਾਰੀਆਂ ਹੀ ਕਾਨਫਰੰਸਾਂ ਦੇ ਵਿੱਚ ਉਸ ਤੋਂ ਬਾਅਦ ਕਿਸਾਨਾਂ ਨੇ ਵੀ ਉੱਥੇ ਕੀਤੀ ਹੈ, ਰੈਲੀ ਕੀਤੀ ਹੈ, ਬਸਪਾ ਨੇ ਵੀ ਛੋਟਾ ਮੋਟਾ ਕਾਨਫਰੰਸ ਕੀਤੀ ਆ। ਮਤਲਬ ਇਹ ਗੱਲ ਬੜੀ ਨਿਖਰ ਕੇ ਮਤਲਬ ਸਾਹਮਣੇ ਆਈ ਆ ਕਿ ਆਪ ਪਾਰਟੀ ਦੀ ਜਿਹੜੀ ਕਾਨਫਰੰਸ ਸੀ ਜਾਂ ਆਪ ਪਾਰਟੀ ਪ੍ਰਤੀ ਜਿਹੜਾ ਲੋਕਾਂ ਦਾ ਆਭਾਰ ਸੀ, ਉਹ ਸਾਰੇ ਹੱਦ ਬੰਨੇ ਤੋੜ ਗਿਆ। ਜਿਵੇਂ ਲੋਕਾਂ ਦਾ ਹਜੂਮ, ਲੋਕਾਂ ਦਾ ਹੜ੍ਹ ਉਹ ਆਪ ਪਾਰਟੀ ਦੀ ਕਾਨਫਰੰਸ ਵਿੱਚ ਦਿਖਾਈ ਦਿੱਤਾ, ਉਹਦੇ ਤੋਂ ਮਤਲਬ ਇੱਕ ਤਰ੍ਹਾਂ ਸਾਫ਼ ਹੋ ਗਿਆ ਪੰਜਾਬ ਦਾ ਇੱਕ ਰਾਜਸੀ ਦ੍ਰਿਸ਼ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਕੋਈ ਅਚਾਨਕ ਇਸ ਤਰ੍ਹਾਂ ਦੇ ਕੋਈ ਮਤਲਬ ਧਮਾਕਾ ਹੋ, ਰਾਜਸੀ ਧਮਾਕਾ ਹੋ ਜਾਵੇ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਵੇ ਕਿ ਉਹਦੇ ਨਾਲ ਕੁਛ ਉਲਟ ਪੁਲਟ, ਇੱਕਦਮ ਉਲਟ ਪੁਲਟ ਹੋ ਜਾਵੇ, ਤੇ ਮੈਂ ਕਹਿ ਨਹੀਂ ਸਕਦਾ। ਪਰੰਤੂ ਅੱਜ ਇੱਕ ਤਰ੍ਹਾਂ ਇਹ ਗੱਲ ਆ ਜਿਹੜੀ ਉਹ ਮੁਕਤਸਰ ਦੀ ਪਵਿੱਤਰ ਧਰਤੀ 'ਤੇ ਸਾਫ਼ ਹੋ ਗਈ ਆ ਕਿ ਇਸ ਵੇਲੇ ਜਿਹੜੇ ਪੰਜਾਬ ਦੇ ਲੋਕ ਨੇ, ਉਹ ਉਹਨਾਂ ਦਾ ਰੁਝਾਨ ਆ ਜਿਹੜਾ ਉਹ ਪੂਰੀ ਤਰ੍ਹਾਂ ਆਪ ਵੱਲ ਆ। ਸੋ ਆਪ ਤੋਂ ਬਾਅਦ ਜੇ ਦੂਜੇ ਨੰਬਰ ਦੀ ਗੱਲ ਕਰਾਂਗੇ ਤੇ ਕਾਂਗਰਸ ਦਾ ਇਕੱਠ ਸੀ, ਤੀਜੇ ਨੰਬਰ ਤੇ ਬਾਦਲ ਦਲ ਦਾ ਸੀ, ਚੌਥੇ ਤੇ ਮਾਨ ਦਲ ਦਾ ਸੀ। ਉਸ ਤੋਂ ਬਾਅਦ ਜਿਹੜੀਆਂ ਬਾਕੀ ਹੋਰ ਜਿੱਥੇ ਛੋਟੀਆਂ ਮੋਟੀਆਂ ਜਥੇਬੰਦੀਆਂ ਨੇ ਕਾਨਫਰੰਸਾਂ ਕੀਤੀਆਂ ਨੇ, ਉਹਨਾਂ ਦੀ ਵਾਰੀ ਆਉਂਦੀ ਆ। ਸੋ ਮਤਲਬ ਪੂਰੀ ਤਰ੍ਹਾਂ ਇਹ ਗੱਲ ਸਾਫ਼ ਹੋ ਗਈ ਆ ਕਿ ਇਸ ਵੇਲੇ ਪੰਜਾਬ 'ਚ ਆਪ ਦਾ ਆਭਾਰ ਆ ਜਿਹੜਾ ਉਹ ਸਿਖਰਾਂ ਤੇ ਪਹੁੰਚ ਗਿਆ।
ਆਪ ਦੀ ਸਭ ਤੋਂ ਵੱਡੀ ਰੈਲੀ ਕਰਨਾ ਤੇ ਕੇਜਰੀਵਾਲ ਦਾ ਸਿੱਖ ਮੁੱਦਿਆਂ ਤੇ ਕੀਤੇ ਐਲਾਨ ਦਾ ਕੀ ਪ੍ਰਭਾਵ ਪਵੇਗਾ, ਜਾਂ ਫਿਰ ਸਿਰਫ ਤੇ ਸਿਰਫ ਇਹ ਵੋਟਾਂ ਬਟੋਰਨ ਦੇ ਲਈ ਸਿਆਸੀ ਲਾਹੇ ਹਨ?
ਦੇਖੋ, ਗੱਲ ਤਾਂ ਇਹ ਹੁੰਦੀ ਹੈ ਕਿ ਜਿਹੜੀਆਂ ਸਿਆਸੀ ਧਿਰਾਂ ਨੇ ਉਹਨਾਂ ਦਾ ਤਾਂ ਮਨੋਰਥ ਵੋਟਾਂ ਬਟੋਰਨਾ ਹੁੰਦਾ, ਸਿਆਸੀ ਲਾਹਾ ਲੈਣਾ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਦੇ ਲਈ ਉਹ ਵੱਡੇ ਵੱਡੇ ਵਾਅਦੇ ਵੀ ਕਰਦੇ ਨੇ, ਵੱਡੇ ਵੱਡੇ ਲਾਰੇ ਵੀ ਲਾਉਂਦੇ ਨੇ, ਵੱਡੇ ਵੱਡੇ ਦਮਗਜੇ ਵੀ ਮਾਰਦੇ ਨੇ। ਸੋ ਅੱਜ ਜਿਹੜੀ ਆਪ ਦੀ ਮਤਲਬ ਐਡੀ ਵੱਡੀ ਰੈਲੀ ਹੋਈ ਆ ਮੁਕਤਸਰ ਸਾਹਿਬ ਦੀ ਪਵਿੱਤਰ ਪਾਵਨ ਧਰਤੀ 'ਤੇ, ਉਹਦੇ ਨਾਲ ਪੰਜਾਬ ਦਾ ਜਿਹੜਾ ਸਿਆਸੀ ਮਾਹੌਲ ਆ ਜਿਹੜਾ ਉਹਦੇ 'ਚ ਟੋਪੀ ਤੇ ਝਾੜੂ ਆ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਸਾਨੂੰ ਸਾਰੇ ਪਾਸੇ ਦਿਖਾਈ ਦੇਣਾ ਸ਼ੁਰੂ ਕਰ ਦੂਗਾ। ਪਹਿਲਾ ਪ੍ਰਭਾਵ ਤਾਂ ਇਹ ਆ। ਦੂਜੀ ਗੱਲ ਆ ਜਿਹੜੀ ਕਿ ਕੇਜਰੀਵਾਲ ਨੇ ਜਿਹੜੀਆਂ ਉੱਥੇ ਸਿੱਖ ਮੁੱਦਿਆਂ ਨੂੰ ਲੈ ਕੇ ਗੱਲਾਂ ਕੀਤੀਆਂ, ਕਿਉਂਕਿ ਜੇ ਪੰਜਾਬ ਦੀ ਧਰਤੀ ਤੇ ਆਇਆ ਤੇ ਸਿੱਖ ਮੁੱਦੇ ਆ ਜਿਹੜੇ ਉਹਨਾਂ ਨੂੰ ਮਾਈਨਸ ਵੀ ਨਹੀਂ ਕੀਤਾ ਜਾ ਸਕਦਾ। ਸੋ ਉਹਨੇ ਮਤਲਬ ਮੁੱਖ ਰੂਪ ਦੇ ਵਿੱਚ ਜਿਹੜੀ ਮੈਂ ਗੱਲ ਕੀਤੀ ਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋਇਆ, ਗੁਰਬਾਣੀ ਦੀ ਨਿਰਾਦਰੀ ਹੋਈ, ਉਹਨੇ ਕਿਹਾ ਕਿ ਸਾਡੀ ਸਰਕਾਰ ਆਉਣ ਤੋਂ ਤੁਰੰਤ ਬਾਅਦ ਅਸੀਂ ਇਹ ਜਿਹੜੇ ਇਸ ਭਿਆਨਕ ਕਾਂਡ ਦੇ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ। ਅਗਲੀ ਗੱਲ ਜਿਹੜੀ ਉਹਨੇ ਕਹੀ ਆ ਬੜੇ ਮਤਲਬ ਠੋਕ ਵਜਾ ਕੇ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਉਹ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੀ ਸੁਨਾਮੀ ਆ ਉਹਦਾ ਜ਼ਿੰਮੇਵਾਰ ਆ ਤੇ ਜਿਸ ਦਿਨ ਸਾਡੀ ਸਰਕਾਰ ਆ ਗਈ ਸਭ ਤੋਂ ਪਹਿਲਾਂ ਅਸੀਂ ਮਜੀਠੀਏ ਨੂੰ ਫੜ ਕੇ ਜੇਲ੍ਹ 'ਚ ਬੰਦ ਕਰਾਂਗੇ। ਤੇ ਤੀਸਰੀ ਗੱਲ ਉਹਨੇ ਜਿਹੜੀ ਮਤਲਬ ਮੈਂ ਸਮਝਦਾ ਕਿ ਸਿੱਖ ਕੌਮ ਨੂੰ ਇੱਕ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਬਾਦਲਾਂ ਤੋਂ ਡਰਦੇ ਕਿਉਂ, ਬਾਦਲਾਂ ਤੋਂ ਘਬਰਾ ਕਿਉਂ ਰਹੇ ਹੋ? ਸਿੱਖ ਕੌਮ ਆ ਜਿਹੜੀ ਉਹ ਸਿੰਘਾਂ ਦੀ ਕੌਮ ਆ, ਸਿੰਘ ਦਾ ਅਰਥ ਸ਼ੇਰ ਹੁੰਦਾ, ਜਿਹੜੀ ਕੇਜਰੀਵਾਲ ਦੀ ਸ਼ਬਦਾਵਲੀ ਆ ਕਿ ਸਿੱਖ ਕੌਮ ਸਿੰਘਾਂ ਦੀ ਕੌਮ ਆ, ਸਿੰਘ ਦਾ ਅਰਥ ਸ਼ੇਰ ਹੁੰਦਾ ਤੇ ਸ਼ੇਰ ਕਿਸੇ ਤੋਂ ਡਰਦਾ ਨਹੀਂ। ਸੋ ਇਹ ਆ ਉਹਨੇ ਕਿਹਾ ਕਿ ਜੇ ਤੁਸੀਂ ਸ਼ੇਰ ਹੋ ਤੇ ਤੁਹਾਨੂੰ ਡਰਨਾ ਨਹੀਂ ਚਾਹੀਦਾ। ਤੇ ਉਹਨੇ ਕਿਹਾ ਕਿ ਮੈਂ ਬਾਦਲਾਂ ਦੇ ਵਿਰੁੱਧ ਡਟ ਕੇ ਲੜੂੰਗਾ।
ਬਾਦਲਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਵੀ ਦਊਂਗਾ ਤੇ ਇੱਕ ਸਾਲ ਪਿਆ, ਜੇ ਬਾਦਲ ਮੇਰੇ ਨਾਲ ਮਤਲਬ ਉਹ ਮੇਰੇ ਤੇ ਜੋ ਕੁਝ ਕਰਨਾ ਚਾਹੁੰਦੇ ਨੇ, ਮੈਂ ਉਸ ਦੇ ਲਈ ਤਿਆਰ ਹਾਂ। ਮਤਲਬ ਉਹਨੇ ਇਹ ਦੋ ਤਿੰਨ ਜਿਹੜੀਆਂ ਗੱਲਾਂ ਨੇ, ਉਹਨਾਂ ਦੇ ਨਾਲ ਜਿਹੜਾ ਉੱਥੇ ਐਡਾ ਵੱਡਾ ਹਜੂਮ ਇਕੱਠਾ ਹੋਇਆ ਸੀ, ਉਹਦੇ 'ਚ ਇੱਕ ਬੜਾ ਵੱਡਾ ਉਤਸ਼ਾਹ ਭਰਿਆ। ਉਹਨੇ ਪੂਰੀ ਤਰ੍ਹਾਂ ਲਲਕਾਰ ਕੇ ਕਿਹਾ ਕਿ ਮੈਂ ਬਾਦਲਾਂ ਦੇ ਨਾਲ ਸਿੱਧੀ ਸਿੱਧੀ ਟੱਕਰ ਲੈਣ ਤੋਂ ਭੋਰਾ ਵੀ ਗੁਰੇਜ਼ ਨਹੀਂ ਕਰੂੰਗਾ, ਭੋਰਾ ਵੀ ਡਰੂੰਗਾ ਨਹੀਂ। ਸੋ ਇਹ ਜਿਹੜੇ ਉਹਨੇ ਦੋ ਤਿੰਨ ਗੱਲਾਂ ਨੇ, ਸਿੱਖ ਮੁੱਦਿਆਂ ਤੇ ਵੀ ਕੀਤੀਆਂ ਨੇ, ਬਾਦਲਾਂ ਪ੍ਰਤੀ ਵੀ ਕੀਤੀਆਂ ਨੇ ਤੇ ਨਸ਼ਿਆਂ ਬਾਰੇ ਵੀ ਕੀਤੀਆਂ ਨੇ।
ਜੇ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸ਼ਰਧਾ ਅੱਗੇ ਸਿਆਸਤ ਭਾਰੂ ਪੈ ਗਈ ਹੈ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਤੇ ਸਿੱਖੀ ਦਾ ਕੀ ਭਵਿੱਖ ਹੋਵੇਗਾ?
ਦੇਖੋ ਵੀ ਇਹ ਬੜੀ ਮਤਲਬ ਗੰਭੀਰ ਗੱਲ ਆ, ਚਿੰਤਾ ਦਾ ਵਿਸ਼ਾ ਵੀ ਆ ਤੇ ਚਿੰਤਨ ਦਾ ਵਿਸ਼ਾ ਵੀ ਆ ਕਿ ਆਖਰ ਐਡੀ ਮਹਾਨ ਪਵਿੱਤਰ ਧਰਤੀ ਤੇ ਐਡੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਧਾਰਮਿਕ ਸਮਾਗਮ ਹੁੰਦਾ, ਉਸ ਧਾਰਮਿਕ ਸਮਾਗਮ ਦਾ, ਉਹਨਾਂ ਧਾਰਮਿਕ ਭਾਵਨਾਵਾਂ ਦਾ ਰੰਗ ਆ ਜਿਹੜਾ, ਉਹ ਸਿੱਖਾਂ ਤੋਂ ਪੂਰੀ ਤਰ੍ਹਾਂ ਲਹਿ ਜਾਵੇ। ਬੜਾ ਮਤਲਬ ਸੋਚ ਕੇ ਇਸ ਗੱਲ ਨੂੰ ਮਨ ਨੂੰ ਹੈਰਾਨੀ ਵੀ ਹੁੰਦੀ ਆ, ਚਿੰਤਾ ਵੀ ਹੁੰਦੀ ਆ, ਦੁੱਖ ਵੀ ਹੁੰਦਾ ਕਿ ਕੀ ਅਸੀਂ ਮੁਕਤਸਰ ਸਾਹਿਬ ਦੀ ਪਵਿੱਤਰ ਪਾਵਨ ਧਰਤੀ ਤੇ ਜਾ ਕੇ ਕਿਸੇ ਵੀ ਸਿੱਖ ਦੀਆਂ ਅੱਗਾਂ ਅੱਗੇ ਉਹ ਨਜ਼ਾਰਾ, ਜਿਵੇਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਉਹ ਨਜ਼ਾਰਾ ਹੀ ਨਹੀਂ ਆਇਆ ਕਿ ਭਾਈ ਮਹਾ ਸਿੰਘ ਦਾ ਸੀਸ ਦਸ਼ਮੇਸ਼ ਪਿਤਾ ਆਪਣੇ ਪੱਟ ਤੇ ਰੱਖ ਕੇ ਬੈਠੇ ਨੇ ਜੰਗ ਦੇ ਮੈਦਾਨ ਦੇ ਵਿੱਚ ਤੇ ਉਹਨੂੰ ਕਹਿੰਦੇ ਨੇ ਕਿ ਬੋਲ ਸਿੱਖਾ, ਮੈਂ ਤੈਨੂੰ ਕੁਛ ਦੇਣਾ ਚਾਹੁੰਦਾ, ਮੰਗ ਕੀ ਮੰਗਦਾ?
ਹਾਂਜੀ।
ਤੇ ਮਹਾ ਸਿੰਘ ਕਹਿੰਦਾ ਕਿ ਸੱਚੇ ਪਾਤਸ਼ਾਹ, ਮੇਰੀ ਟੁੱਟੀ ਗੰਢ ਲਓ। ਮਤਲਬ ਜਿਹੜੀ ਧਰਤੀ ਆ, ਜਿਹੜੀ ਮਤਲਬ ਟੁੱਟੀ ਗੰਢਾਉਣ ਦੀ ਗਵਾਹ ਵਾ, ਟੁੱਟੀ ਗੰਢਾਉਣ ਦੀ ਮਤਲਬ ਕਰਮ ਭੂਮੀ ਆ, ਉਸ ਧਰਤੀ ਤੇ ਜਾ ਕੇ ਸਿੱਖ ਨੇ ਜਿਹੜੇ ਉਹ ਸਿੱਖੀ ਨੂੰ ਵਿਸਾਰ ਦੇਣ, ਉਸ ਪਲ ਨੂੰ ਵਿਸਾਰ ਦੇਣ ਜਿਹੜੀ ਸਾਡੀ ਸਿੱਖ ਧਰਮ ਦੀ ਬੁਨਿਆਦ ਆ, ਉਹਨਾਂ 40 ਮੁਕਤਿਆਂ ਦੀ ਯਾਦ ਨੂੰ ਵਿਸਾਰ ਦੇਣ, ਮਾਈ ਭਾਗੋ ਦੀ ਲਲਕਾਰ ਨੂੰ ਵਿਸਾਰ ਦੇਣ। ਮੈਨੂੰ ਲੱਗਦਾ ਕਿ ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਆ। ਜਿੰਨਾ ਇਕੱਠ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ, ਤੁਸੀਂ ਅੰਦਾਜ਼ਾ ਲਾਓ ਕਿ ਉਸ ਜਿਹੜੀਆਂ ਸਾਰੀਆਂ ਕਾਨਫਰੰਸਾਂ ਸੀ ਜਿਹੜੀਆਂ, ਉਹ ਜਿਹੜਾ ਦਰਬਾਰ ਸਾਹਿਬ ਆ ਉਹ ਤੋਂ ਤਕਰੀਬਨ ਤਕਰੀਬਨ 3 ਕਿਲੋਮੀਟਰ ਦੇ ਘੇਰੇ ਦੇ ਵਿੱਚ ਬਾਰ-ਬਾਰ ਸੀਗੀਆਂ। ਤੇ 90% ਸਿੱਖ ਜਿਹੜੇ ਗਏ ਨੇ ਉਹਨਾਂ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ, ਉਹ ਕਾਨਫਰੰਸਾਂ ਤੋਂ ਹੀ ਵਾਪਸ ਆ ਗਏ ਨੇ। ਕਿਸੇ ਨੇ ਮਤਲਬ ਦਰਬਾਰ ਸਾਹਿਬ ਜਾ ਕੇ 10% ਤੋਂ ਵੱਧ ਦਰਬਾਰ ਸਾਹਿਬ ਜਾ ਕੇ ਕਿਸੇ ਨੇ ਮੱਥਾ ਟੇਕਣਾ, ਮਤਲਬ ਕਿੱਥੇ ਸਾਡੀ ਉਹ ਭਾਵਨਾ ਗਈ ਆ। ਤੇ ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਮੈਂ ਜਿਹੜਾ ਮਹਿਸੂਸ ਕੀਤਾ ਕਿ ਜਿਹੜਾ ਆਪ ਪਾਰਟੀ ਦੇ ਇਕੱਠ ਸੀਗਾ, ਜਿਹੜਾ ਬੇਮਿਸਾਲ ਇਕੱਠ ਸੀ, ਉਹਦੇ 'ਚ ਜੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ 30% ਉਹ ਲੋਕ ਸੀ ਜਿਹੜੇ ਸਰਬੱਤ ਖਾਲਸਾ 'ਚ ਵੀ ਸ਼ਾਮਲ ਹੋਏ ਸੀ।
ਜੀ।
ਸੋ ਜਿਹੜੇ ਲੋਕਾਂ ਦੀ ਭਾਵਨਾ ਕਿਸੇ ਵੇਲੇ ਗੁਰੂ ਦੇ ਨਾਲ, ਗੁਰੂ ਦੀ ਪ੍ਰੀਤ ਦੇ ਨਾਲ, ਗੁਰੂ ਦੇ ਮਾਣ ਸਨਮਾਨ ਦੇ ਨਾਲ, ਗੁਰੂ ਪ੍ਰਤੀ ਸ਼ਰਧਾ ਨਾਲ ਐਨੀ ਜੁੜੀ ਸੀ, ਤੇ ਅੱਜ ਉਹਨਾਂ ਨੇ ਇਹ ਲੋੜ ਹੀ ਮਹਿਸੂਸ ਨਹੀਂ ਕੀਤੀ ਹੈਗੀ ਕਿ ਉਹ ਦਰਬਾਰ ਸਾਹਿਬ ਨਤਮਸਤਕ ਹੋ ਆਉਣ।
ਜੀ।
ਸੋ ਇਹ ਇੱਕ ਮੈਨੂੰ ਲੱਗਦਾ ਕਿ ਇਹ ਇੱਕ ਸਾਡੀ ਕੌਮ ਦੇ ਲਈ ਬੜਾ ਚਿੰਤਾ ਦਾ ਵਿਸ਼ਾ ਕਿ ਅਸੀਂ ਮਤਲਬ ਭਾਵਨਾਤਮਕ ਤੌਰ 'ਤੇ ਇੱਕ ਬੇਗ ਆ, ਇੱਕ ਹਨੇਰੀ ਆ, ਉਹਦੇ 'ਚ ਬਹਿ ਜਾਂਦੇ ਹਾਂ।
ਹਾਂਜੀ।
ਕੋਈ ਮਤਲਬ ਸੋਚਣ ਦੀ ਲੋੜ ਨਹੀਂ ਮਹਿਸੂਸ ਕੀਤੀ ਜਾਂਦੀ, ਅਸੀਂ ਉਸ ਬੇਗ ਦੇ ਵਿੱਚ ਬਹਿ ਜਾਂਦੇ ਹਾਂ ਅਤੇ ਗੱਲ ਜਿੱਥੇ ਆ ਕੇ ਖੜ੍ਹੀ ਆ, ਗੱਲ ਉੱਥੇ ਦੀ ਉੱਥੇ ਖੜ੍ਹੀ ਆ ਕਿ ਅੱਜ ਜਿਹੜੀ ਸਾਡੀ ਗੁਰੂ ਦੇ ਨਾਲ ਪ੍ਰੀਤ ਆ ਜਿਹੜੀ, ਉਹ ਜਿਹੜਾ ਧਾਗਾ ਹੈ ਜਿਹੜਾ ਗੁਰੂ ਦੇ ਨਾਲ ਸਾਡੀ ਪ੍ਰੀਤ ਜੋੜਦਾ, ਉਹ ਧਾਗਾ ਕਿਤੇ ਟੁੱਟ ਗਿਆ।
ਜੀ। ਹਾਂਜੀ।
ਉਹਨੂੰ ਸਾਨੂੰ ਅੱਜ ਗੰਢਾਉਣ ਦੀ ਲੋੜ ਸੀ, ਪਰੰਤੂ ਅਸੀਂ ਉਹਨੂੰ ਅੱਜ ਗੰਢਾ ਨਹੀਂ ਸਕੇ। ਸੋ ਉਸ ਮਹਾਨ ਪਵਿੱਤਰ ਪਾਵਨ ਧਰਤੀ 'ਤੇ, ਖਦਰਾਣੇ ਦੀ ਢਾਬ 'ਤੇ ਜੇ ਸਿਆਸਤ ਧਰਮ 'ਤੇ ਭਾਰੂ ਪੈ ਗਈ ਆ, ਅਤੇ ਇਹ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਆ ਕਿ ਇਹ ਸਾਡੇ ਕੌਮ ਦੇ ਲਈ, ਪੰਥ ਦੇ ਲਈ, ਸਿੱਖਾਂ ਦੇ ਲਈ ਬੜੀ ਮਤਲਬ ਚਿੰਤਾ ਚਿੰਤਨ ਵਾਲੀ ਘੜੀ ਆ ਕਿ ਆਖਰ ਨੂੰ ਅਸੀਂ ਕੱਲ੍ਹ ਵੀ ਜਿਵੇਂ ਮੈਂ ਕਹੀ ਸੀ ਕਿੱਥੋਂ ਅਤੇ ਕਿੱਥੇ ਆ ਗਏ ਹਾਂ।
ਹਾਂਜੀ। ਜੀ।
ਸੋ ਇਹ ਜ਼ਰੂਰ ਇਸ ਬਾਰੇ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇੱਕ ਕੁਦਰਤ ਦਾ ਨਿਯਮ ਹੈ ਕਿ ਇੱਕ ਕੋਈ ਬੂਟਾ ਹੈ, ਇੱਕ ਕੋਈ ਦਰਖਤ ਆ, ਕਿਸੇ ਫਸਲ ਦਾ ਇੱਕ ਬੀਜ ਆ, ਉਹ ਉਹਦੇ ਲਈ ਇੱਕ ਧਰਤੀ ਹੁੰਦੀ ਆ, ਉਹ ਉਸ ਧਰਤੀ 'ਤੇ ਹੀ ਹੁੰਦਾ, ਦੂਸਰੀ ਧਰਤੀ 'ਤੇ ਜਾ ਕੇ ਨਹੀਂ ਹੁੰਦਾ।
ਹਾਂਜੀ। ਜੀ।
ਸੋ ਜੇ ਪੰਜਾਬ ਦੀ ਧਰਤੀ 'ਤੇ ਕੋਈ ਇਹ ਕਵੇ ਕਿ ਉਹ ਸਿੱਖੀ ਨੂੰ ਮਾਈਨਸ ਕਰਕੇ ਸਿਆਸਤ ਆ ਜਿਹੜੀ ਉਹ ਅੱਗੇ ਵੱਧ ਸਕਦੀ ਆ, ਮੈਨੂੰ ਤਾਂ ਲੱਗਦਾ ਕਿ ਉਹ ਮੁਮਕਿਨ ਨਹੀਂ। ਪਰੰਤੂ ਇਹ ਜਿਹੜੇ ਕਈ ਵਾਰ ਹਵਾ ਦੇ ਬੁੱਲੇ ਨੇ, ਜਿਹੜੇ ਜਦੋਂ ਹਨੇਰੀਆਂ ਝੁੱਲਦੀਆਂ ਨੇ, ਤੂਫਾਨ ਆਉਂਦੇ ਨੇ, ਬਹੁਤ ਸਾਰੀਆਂ ਜਿਹੜੀਆਂ ਮਤਲਬ ਬੁਨਿਆਦਾਂ ਨੇ, ਪੱਕੀਆਂ ਬੁਨਿਆਦਾਂ ਨੇ, ਉਹ ਵੀ ਹਿੱਲ ਜਾਂਦੀਆਂ ਨੇ।
ਹਾਂਜੀ।
ਮੈਂ ਇਹ ਅੱਜ ਦੀ ਘਟਨਾ ਨੂੰ ਉਸ ਗੱਲ ਨਾਲ ਵੀ ਜੋੜ ਕੇ ਦੇਖਦਾ। ਸੋ ਇਹ ਬੜੀ ਸਾਡੇ ਦੇ ਲਈ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਸ ਮਹਾਨ ਪਵਿੱਤਰ ਧਰਤੀ 'ਤੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਜੇ ਅਸੀਂ ਭੁੱਲ ਗਏ ਹਾਂ ਤੇ ਕੌਮ ਦਾ ਭਵਿੱਖ ਕੀ ਹੋਊਗਾ, ਇਹਦੇ ਬਾਰੇ ਜ਼ਰੂਰ ਚਿੰਤਾ ਤੇ ਚਿੰਤਨ ਕਰਨ ਦੀ ਬਹੁਤ ਵੱਡੀ ਲੋੜ ਅੱਜ ਕੌਮ ਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ।
ਗੁਰੂ ਬੜਾ ਦਇਆਵਾਨ ਹੈ ਤੇ ਸ਼ਾਇਦ ਇਸੇ ਕਰਕੇ ਹੀ ਗੁਰੂ ਨੇ 365 ਦਿਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਤਿਹਾਸਿਕ ਦਿਹਾੜੇ ਵਜੋਂ ਪ੍ਰਮਾਣਤਾ ਦਿੱਤੀ ਸੀ। ਤੇ ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ 14 ਜਨਵਰੀ ਦਾ ਦਿਨ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਟੁੱਟੀ ਗੰਢਾਉਣ ਦੇ ਲਈ ਸੁਨੇਹਾ ਦਿੱਤਾ ਸੀ, ਉਹ ਟੁੱਟੀ ਗੰਢਾਉਣ ਦੇ ਵਿੱਚ ਅੱਜ ਸਿੱਖ ਇੱਕ ਵਾਰ ਫੇਰ ਫੇਲ ਹੋ ਗਿਆ। ਤੇ ਸਿੱਖਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਦੋਂ ਤੱਕ ਉਹ ਗੁਰੂ ਤੋਂ ਟੁੱਟੀ ਨਹੀਂ ਗੰਢਾਉਂਦੇ, ਉਦੋਂ ਤੱਕ ਸਿੱਖਾਂ ਨੂੰ ਕਿਸੇ ਪਾਸੇ ਢੋਈ ਨਹੀਂ ਮਿਲਣੀ। ਇਹੀ ਸਰਬ ਪ੍ਰਮਾਣਿਤ ਸੱਚ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।